ਇੱਕ ਕੱਲ ਪਰਸੋ ਨਵਾਂ ਕਾਲੀ ਦਲ ਆਇਆ ਜਿਹੜੇ ਕਾਲੀ ਦਲ ਦੇ ਪ੍ਰਧਾਨ ਬਣੇ ਨੇ ਚਾਹੀਦਾ ਤਾਂ ਇਹ ਸੀ ਕਿ ਉਹ ਕਿਤੇ ਨਾ ਕਿਤੇ ਟ੍ਰੇਨਿੰਗ ਲੈ ਆਉਂਦੇ ਕਿਸੇ ਰਾਜਨੀਤਿਕ ਪਾਰਟੀ 'ਚ ਬਹਿ ਕੇ ਕੋਈ رائے ਕਰਦੇ ਕੋਈ ਉਹਨਾਂ ਤੋਂ ਜਾਣਕਾਰੀ ਲੈਂਦੇ ਫੇਰ ਰਾਜਨੀਤੀ ਚਲਾਉਣੀ ਕਿਵੇਂ ਆ ਉਹਨਾਂ ਨੇ ਸਾਰਾ ਭਾਸ਼ਣ ਤੁਸੀਂ ਵੀ ਸੁਣਿਆ ਹੋਣਾ ਉਹਨਾਂ ਨੇ ਨਾ ਤਾਂ ਸੈਂਟਰ ਗਵਰਨਮੈਂਟ ਨੂੰ ਕਿਹਾ ਕਿ ਤੁਹਾਡੇ ਨਾਲ ਸਾਡੇ ਜਿਹੜੇ ਬਸਲੇ ਲੜਕਦੇ ਨੇ ਚੰਡੀਗੜ੍ਹ ਤੋਂ ਲੈ ਕੇ ਪੰਜਾਬੀ ਬੋਲਦੇ ਇਲਾਕੇ ਪਾਣੀਆਂ ਦੇ ਮਸਲੇ ਨੇ ਨਾ ਤਾਂ ਉਹਦੀ ਗੱਲ ਕੀਤੀ ਆ ਤੇ ਨਾ ਜੋ ਪੰਜਾਬ ਦੇ ਚ ਲੁੱਟਕਸੋਟ ਹੋ ਰਹੀ ਆ ਉਹ ਪੰਜਾਬ ਸਰਕਾਰ ਦੀ ਕੋਈ ਗੱਲ ਕੀਤੀ ਨਾ ਸੈਂਟਰ ਗਵਰਨਮੈਂਟ ਦੀ ਗੱਲ ਕੀਤੀ ਕੇਵਲ ਤੇ ਕੇਵਲ ਸਵਾਇਤ ਧਮਕੀਆਂ ਤੋਂ ਕਿ ਸ਼੍ਰੋਮਣੀ ਅਕਾਲੀ ਦਲ ਦਾ ਦਫ਼ਤਰ ਖੋਲਾਂਗੇ ਸ਼੍ਰੋਮਣੀ ਅਕਾਲੀ ਦਲ ਦਾ ਚੌਂ ਨਿਸ਼ਾਨ ਖੋਲਾਂਗੇ ਸ਼੍ਰੋਮਣੀ ਅਕਾਲੀ ਦਲ ਦੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਕਬਜ਼ਾ ਕਰ ਲਾਂਗੇ ਹਰ ਪ੍ਰਿੰਸੀ ਬੜੀ ਦੁਨੀਆ ਆਈ ਕਬਜ਼ੇ ਕਰਨ ਵਾਸਤੇ ਬੜੀਆਂ ਸ਼ਕਤੀਆਂ ਆਈਆਂ ਸਾਰੀਆਂ ਸ਼ਕਤੀਆਂ ਨੂੰ ਮੂੰਹ ਦਿਖਾ ਕੇ ਜਾਣੀ ਪਈ ਆ ਤੈਨੂੰ ਬਾਹਰ ਆ ਭਲੇਖਾ ਹੋਊਗਾ ਇਹੋ ਨਹੀਂਗਾ ਵੀ ਜਿਹੜਾ ਆਪਾਂ ਤਖਤ ਸਾਹਿਬ ਤੇ ਖੜ ਕੇ ਸ੍ਰੀ ਅਕਾਲ ਪੁਰਖ ਤੇ ਖੜ ਕੇ ਹੁਕਮ ਸੁਣਾਉਣਾ ਇੱਥੇ ਤਾਂ ਬੂਟਪਾਸ ਤੋਂ ਲੈ ਕੇ ਸਰਦੀ ਮਾਸਤਾ ਕੰਮ ਕਰਨਾ ਪੈਣਾ ਪੈਣਾ ਪਹਿਲਾਂ ਕੰਮ ਕਰਕੇ ਵਿਖਾਓ ਤੁਸੀਂ ਤੂੰ ਹੀ ਲੜਾਈ ਤਾਂ ਲੜਨੀ ਆ ਸੈਂਟਰ ਨਾਲ ਲੜਾਈ ਤਾਂ ਲੜਨੀ ਪੰਜਾਬ ਗਵਰਨਮੈਂਟ ਨਾਲ ਜਿਹੜੇ ਧੱਕੇ ਹੋ ਰਹੇ ਨੇ ਪੰਜਾਬੀਆਂ ਨੂੰ ਬਚਾਉਣਾ ਕਿਵੇਂ ਇਹਨਾਂ ਤੋਂ ਤੇ ਤੁਸੀਂ ਲੜਾਈ ਸ਼੍ਰੋਮਣੀ ਅਕਾਲੀ ਦਲ ਨਾਲ ਖਾਸ ਕਰਕੇ ਸਦਾ ਅਕਬੀਰ ਸਰ ਬਾਦਲ ਸਾਹਿਬ ਨਾਲ ਲੜਾਈ ਲੜਨਾ ਚਾਹੁੰਦੇ ਜੀ ਸਦਾ ਸ਼ਖਬੀਰ ਸਿੰਘ ਬਾਦਲ ਨੂੰ ਗੁਰਤੀ ਸਦਾ ਪ੍ਰਕਾਸ਼ ਸਿੰਘ ਬਾਦਲ ਦੀ ਮਿਲੀ ਆ ਸਦਾ ਪ੍ਰਕਾਸ਼ ਸਿੰਘ ਬਾਦਲ ਨੇ 18 ਸਾਲ ਜੇਲਾ ਕਟੀਆਂ ਪੰਜਾਬ ਦੇ ਮਸਲਿਆਂ ਲਈ ਜੋ ਪੰਜਾਬ ਦੇ ਵਿੱਚ ਵੱਡੀਆਂ-ਵੱਡੀਆਂ ਸਰਕਾਰਾਂ ਆਇਆਂ ਧੱਕਾ ਕਰਨ ਵਾਸਤੇ ਉਹਨਾਂ ਕੇ ਸਰਕਾਰ ਦੀ ਚੱਲਣ ਨਹੀਂ ਹੀ ਦਿੱਤੀ ਤੇ ਉਹਨਾਂ ਦੀ ਗੁਰਤੀ ਤੇ ਲੈ ਕੇ ਹੀ ਸਦਾ ਸ਼ਖਬੀਰ ਸਿੰਘ ਬਾਦਲ ਚੱਲੇ ਹੋਇਆ ਤੇ ਭਲੇਖਾ ਕਰਦੋਂ ਵੀ ਕਬਜ਼ਾ ਕਰ ਲਾਂਗੇ ਅਸੀਂ ਇਹ ਧਮਕਿਆ ਕਹਦੇ ਹੋਰ ਨੂੰ ਦਿਆ ਜੀ ਜਾ ਕੇ ਕਾਲੀਦਾਲ ਨੂੰ ਨਾ ਦਿਓ ਸਾਨੂੰ ਪਤਾ ਤੁਹੀਂ ਦੋ ਦਿਨ ਪਹਿਲਾਂ ਹੀ ਦਿੱਲੀ ਜਾ ਕੇ ਆਏ ਜੇ ਪਤਾ ਨਹੀਂ ਕਿਸੇ ਨਾਲ ਮੀਟਿੰਗ ਕਰਕੇ ਆਏ ਹੋਗੇ ਕਿਤੇ ਕੋ ਡਾਇਰੈਕਸ਼ਨਾਂ ਲੈ ਕੇ ਆਏ ਹੋਗੇ ਕਿਤੇ ਕੋਈ ਆਰਡਰ ਲੈ ਮਿਲੇ ਹੋਣੇ ਆ ਵੀ ਤੁਸੀਂ ਜਾ ਕੇ ਪ੍ਰਧਾਨ ਬਣ ਜਾਓ ਪਰ ਇੱਥੇ ਆਣ ਕੇ ਤੁਸੀਂ ਪ੍ਰਧਾਨਗੀ ਕਾਦੀ ਐਮ ਤਾਂ ਕੋਈ ਪਿੰਡ ਦਾ ਯਾਰ ਕੋਈ ਚੌਕੀਦਾਰ ਨਹੀਂ ਦੌਕੇ ਮਾਰਦਾ ਵੀ ਮੈਂ ਚੌਕੀਦਾਰ ਬਣ ਗਿਆ ਤੇ ਤੁਸੀਂ ਆਣ ਕੇ ਦੌਕੇ ਮਾਰ ਲੱਗੇ ਲੱਗੇ ਜੇ ਤੁਸੀਂ ਲੁਕਾਰਨ ਲੱਗੇ ਜੇ ਜਿਨ੍ਹਾਂ ਦੇ ਸਿਰ ਤੇ ਤੁਰੇ ਫਿਰਦੇ ਜਿਨ੍ਹਾਂ ਨੇ ਤੁਹਾਡੇ ਨਾਲ ਨਹੀਂ ਰਹਿਣਾ ਇਹ ਜਿੱਥੋਂ ਇਹਨਾਂ ਨੇ ਮਲਾਈ ਖਾਧੀ ਆ ਸ਼ੌਮੀ ਕਾਲੀ ਦਾਲ ਤੋਂ ਜਿੱਥੋਂ ਵਜੀਰੀਆਂ ਹੰਡਾਈਆਂ ਨੇ ਜਿੱਥੋਂ ਇਹਨਾਂ ਨੇ ਸਭ ਕੁਝ ਪ੍ਰਾਪਤੀਆਂ ਕੀਤੀਆਂ ਨੇ ਇਹੋ ਨਾਲ ਨਹੀਂ ਰਹਿ ਤੁਹਾਡੇ ਨਾਲ ਕਿੱਥੋਂ ਰਹਿਣਗੇ ਤੁਹਾਡੀ ਤੁਹਾਡੀ ਕਿਵੇਂ ਬਾਹ ਫੜਨਗੇ ਓਨੀ ਕੁ ਗੱਲ ਕਰੋ ਜਿੰਨਾ ਕਿ ਤੁਹਾਡਾ ਵਜਨ ਆ ਜਿੰਨਾ ਕਿ ਤੁਸੀਂ ਕਰ ਸਕਦੇ ਜੇ ਤੋਂ ਇਸ ਕਰਕੇ ਮੈਂ ਇਹ ਬੇਨਤੀ ਕਰਦਾ ਪੰਜਾਬੀਆਂ ਨੂੰ ਤੇ ਖਾਸ ਕਰਕੇ ਕਾਲੀ ਦਲ ਦੇ ਸਾਰੇ ਜਿਹੜਾ ਵਰਕਰਾਂ ਨੂੰ ਕਿ ਤੁਸੀਂ ਤਗੜੇ ਹੋ ਕਾਲੀ ਦਲ ਅਗਲੇ ਪ੍ਰੋਗਰਾਮ ਵੀ ਦੇ ਰਿਹਾ ਜਲਦੀ ਜਲਦੀ ਹੀ ਪ੍ਰਧਾਨ ਸਾਹਿਬ ਅਗਲੇ ਪ੍ਰੋਗਰਾਮਾਂ ਦਾ ਐਲਾਨ ਕਰਨਗੇ ਉਹਦੇ ਲਈ ਤਤਪਰ ਰਹਿਣਾ ਚਾਹੀਦਾ ਸਾਨੂੰ ਉਹਦੇ ਲਈ ਤਿਆਰ ਰਹਿਣਾ ਚਾਹੀਦਾ ਇਹਨਾਂ ਧਮਕਿਆਂ ਤੋਂ ਅਸੀਂ ਡਰਦੇ ਨਹੀਂ ਨਾ ਇਹੋ ਜਿਹੇ ਬੜੇ ਕਾਲੀਦਾਲ ਆਏ ਬੜਿਆਂ ਨੇ ਬਣਾਏ ਬੜੇ ਬਣਾ ਕੇ ਵਿਚਾਰੇ ਰੁੜ ਗਏ ਅੱਜ ਸੜਕਾਂ ਤੇ ਤੁਰੇ ਫਿਰਦੇ ਆ ਤੇ ਇਸ ਕਰਕੇ ਇਹਨਾਂ ਧਮਕਿਆਂ ਤੋਂ ਅਸੀਂ ਡਰਨ ਵਾਲੇ ਨਹੀਂਗੇ ਸ਼ਰਮਣੀ ਕਾਲੀਦਾਲ ਨਾ ਕਦੀ ਵਡੀਆਂ-ਵਡੀਆਂ ਸਰਕਾਰਾਂ ਤੋਂ ਡਰਿਆ ਨਾ ਸੈਂਟਰ ਤੋਂ ਡਰਿਆ ਨਾ ਕਿਹ ਪੰਜਾਬ ਦੇ ਵੱਡੇ ਨਾਡੂਖਾਨਾ ਤੋਂ ਡਰਿਆ ਸ਼੍ਰੋਮਣੀ ਅਕਾਲੀ ਦਲ ਆਪਦੀ ਮੰਝਲ ਵਾਲਾ ਆਪਦੀ ਮੱਤੀ ਦਾ ਚੱਲ ਰਿਹਾ ਇਹ ਚੱਲਦਾ ਰਹੇਗਾ